ਤੇ ਜਿਨ੍ਹਾਂ ਨੇ ਅੱਜ ਤੱਕ ਪੰਥ ਤੋਂ ਕਦੇ ਕੁਝ ਲਿਆ ਹੀ ਨਹੀਂ ਤੇ ਮੰਗਿਆ ਹੀ ਨਹੀਂ ਤੇ ਕਦੇ ਅੱਗੇ ਹੀ ਨਹੀਂ ਆਏ, ਪਰ ਉਹ ਪੰਥ ਦੀ ਚੜ੍ਹਦੀ ਕਲਾ ਲਈ ਅੱਜ ਵੀ ਕੰਮ ਕਰਦੇ ਤੇ ਪਿੱਛੇ ਰਹਿ ਕੇ ਕੰਮ ਕਰਦੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਰਦਾਰ ਮਨਪ੍ਰੀਤ ਸਿੰਘ ਇਯਾਲੀ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ। ਨਾ ਉਸ ਬੰਦੇ ਨੇ ਕਦੇ ਪਹਿਲਾਂ ਸਰਕਾਰਾਂ ਤੋਂ ਕੰਮ ਲਿਆ ਸੀ, ਨਾ ਮੈਨੂੰ ਲੱਗਦਾ ਉਹਨੇ ਅੱਗੇ ਕਦੇ ਲੈਣਾ, ਨਾ ਹੀ ਉਸ ਬੰਦੇ ਨੂੰ ਕਦੇ ਕਿਸੇ ਅਹੁਦੇ ਦਾ ਲਾਲਚ ਹੈ। ਉਹ ਬੰਦਾ ਸਿਰਫ ਨਿੱਜੀ ਸਵਾਰਥ ਤੋਂ ਉੱਪਰ ਉੱਠ ਕੇ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦਾ ਹੈ ਤੇ ਮੈਂ ਨਿੱਜੀ ਤੌਰ ਤੇ ਐਪਰੀਸ਼ੀਏਟ ਵੀ ਕਰਦਾ ਇਸ ਗੱਲ ਨੂੰ ਕਿ ਬਹੁਤ ਅੱਛੀ ਗੱਲ ਹੈ। ਪਰ ਮੈਂ ਇੱਕ ਤੁਹਾਨੂੰ ਗੱਲ ਜ਼ਰੂਰ ਕਹਿਣੀ ਚਾਹੁੰਦਾ, ਫੋਨ ਕਰਕੇ ਤੁਹਾਨੂੰ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਤੋਂ ਮਾਫੀ ਮੰਗਣੀ ਚਾਹੀਦੀ ਹੈ। ਜੇ ਤੁਸੀਂ ਕਿਸੇ ਵਾਸਤੇ ਕੁਝ ਕੀਤਾ, ਤੁਸੀਂ ਇੱਕ ਕਦਮ ਚੱਲੇ ਸੀ ਨਾ, ਤਾਂ ਤੁਹਾਡੇ ਲਈ ਸਾਰੇ ਹਜ਼ਾਰਾਂ ਲੱਖਾਂ ਕਦਮ ਚੱਲੇ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਮਾਫੀ ਵੀ ਚਾਹੁੰਦਾ ਜੇ ਮੈਂ ਨਿੱਜੀ ਤੌਰ ਤੇ ਕੋਈ ਗੱਲ ਕਹਿਤੀ ਹੋਵੇ। ਤੇ ਜਿਨ੍ਹਾਂ ਨੇ ਅੱਜ ਤੱਕ ਪੰਥ ਤੋਂ ਕਦੇ ਕੁਝ ਲਿਆ ਹੀ ਨਹੀਂ ਤੇ ਮੰਗਿਆ ਹੀ ਨਹੀਂ ਤੇ ਕਦੇ ਅੱਗੇ ਹੀ ਨਹੀਂ ਆਏ, ਪਰ ਉਹ ਪੰਥ ਦੀ ਚੜ੍ਹਦੀ ਕਲਾ ਲਈ ਅੱਜ ਵੀ ਕੰਮ ਕਰਦੇ ਤੇ ਪਿੱਛੇ ਰਹਿ ਕੇ ਕੰਮ ਕਰਦੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਰਦਾਰ ਮਨਪ੍ਰੀਤ ਸਿੰਘ ਇਯਾਲੀ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ। ਨਾ ਉਸ ਬੰਦੇ ਨੇ ਕਦੇ ਪਹਿਲਾਂ ਸਰਕਾਰਾਂ ਤੋਂ ਕੰਮ ਲਿਆ ਸੀ, ਨਾ ਮੈਨੂੰ ਲੱਗਦਾ ਉਹਨੇ ਅੱਗੇ ਕਦੇ ਲੈਣਾ, ਨਾ ਹੀ ਉਸ ਬੰਦੇ ਨੂੰ ਕਦੇ ਕਿਸੇ ਅਹੁਦੇ ਦਾ ਲਾਲਚ ਹੈ। ਉਹ ਬੰਦਾ ਸਿਰਫ ਨਿੱਜੀ ਸਵਾਰਥ ਤੋਂ ਉੱਪਰ ਉੱਠ ਕੇ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦਾ ਹੈ ਤੇ ਮੈਂ ਨਿੱਜੀ ਤੌਰ ਤੇ ਐਪਰੀਸ਼ੀਏਟ ਵੀ ਕਰਦਾ ਇਸ ਗੱਲ ਨੂੰ ਕਿ ਬਹੁਤ ਅੱਛੀ ਗੱਲ ਹੈ। ਪਰ ਮੈਂ ਇੱਕ ਤੁਹਾਨੂੰ ਗੱਲ ਜ਼ਰੂਰ ਕਹਿਣੀ ਚਾਹੁੰਦਾ, ਫੋਨ ਕਰਕੇ ਤੁਹਾਨੂੰ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਤੋਂ ਮਾਫੀ ਮੰਗਣੀ ਚਾਹੀਦੀ ਹੈ। ਜੇ ਤੁਸੀਂ ਕਿਸੇ ਵਾਸਤੇ ਕੁਝ ਕੀਤਾ, ਤੁਸੀਂ ਇੱਕ ਕਦਮ ਚੱਲੇ ਸੀ ਨਾ, ਤਾਂ ਤੁਹਾਡੇ ਲਈ ਸਾਰੇ ਹਜ਼ਾਰਾਂ ਲੱਖਾਂ ਕਦਮ ਚੱਲੇ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਮਾਫੀ ਵੀ ਚਾਹੁੰਦਾ ਜੇ ਮੈਂ ਨਿੱਜੀ ਤੌਰ ਤੇ ਕੋਈ ਗੱਲ ਕਹਿਤੀ ਹੋਵੇ। ਤੇ ਜਿਨ੍ਹਾਂ ਨੇ ਅੱਜ ਤੱਕ ਪੰਥ ਤੋਂ ਕਦੇ ਕੁਝ ਲਿਆ ਹੀ ਨਹੀਂ ਤੇ ਮੰਗਿਆ ਹੀ ਨਹੀਂ ਤੇ ਕਦੇ ਅੱਗੇ ਹੀ ਨਹੀਂ ਆਏ, ਪਰ ਉਹ ਪੰਥ ਦੀ ਚੜ੍ਹਦੀ ਕਲਾ ਲਈ ਅੱਜ ਵੀ ਕੰਮ ਕਰਦੇ ਤੇ ਪਿੱਛੇ ਰਹਿ ਕੇ ਕੰਮ ਕਰਦੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਰਦਾਰ ਮਨਪ੍ਰੀਤ ਸਿੰਘ ਇਯਾਲੀ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ। ਨਾ ਉਸ ਬੰਦੇ ਨੇ ਕਦੇ ਪਹਿਲਾਂ ਸਰਕਾਰਾਂ ਤੋਂ ਕੰਮ ਲਿਆ ਸੀ, ਨਾ ਮੈਨੂੰ ਲੱਗਦਾ ਉਹਨੇ ਅੱਗੇ ਕਦੇ ਲੈਣਾ, ਨਾ ਹੀ ਉਸ ਬੰਦੇ ਨੂੰ ਕਦੇ ਕਿਸੇ ਅਹੁਦੇ ਦਾ ਲਾਲਚ ਹੈ। ਉਹ ਬੰਦਾ ਸਿਰਫ ਨਿੱਜੀ ਸਵਾਰਥ ਤੋਂ ਉੱਪਰ ਉੱਠ ਕੇ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦਾ ਹੈ ਤੇ ਮੈਂ ਨਿੱਜੀ ਤੌਰ ਤੇ ਐਪਰੀਸ਼ੀਏਟ ਵੀ ਕਰਦਾ ਇਸ ਗੱਲ ਨੂੰ ਕਿ ਬਹੁਤ ਅੱਛੀ ਗੱਲ ਹੈ। ਪਰ ਮੈਂ ਇੱਕ ਤੁਹਾਨੂੰ ਗੱਲ ਜ਼ਰੂਰ ਕਹਿਣੀ ਚਾਹੁੰਦਾ, ਫੋਨ ਕਰਕੇ ਤੁਹਾਨੂੰ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਤੋਂ ਮਾਫੀ ਮੰਗਣੀ ਚਾਹੀਦੀ ਹੈ। ਜੇ ਤੁਸੀਂ ਕਿਸੇ ਵਾਸਤੇ ਕੁਝ ਕੀਤਾ, ਤੁਸੀਂ ਇੱਕ ਕਦਮ ਚੱਲੇ ਸੀ ਨਾ, ਤਾਂ ਤੁਹਾਡੇ ਲਈ ਸਾਰੇ ਹਜ਼ਾਰਾਂ ਲੱਖਾਂ ਕਦਮ ਚੱਲੇ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਮਾਫੀ ਵੀ ਚਾਹੁੰਦਾ ਜੇ ਮੈਂ ਨਿੱਜੀ ਤੌਰ ਤੇ ਕੋਈ ਗੱਲ ਕਹਿਤੀ ਹੋਵੇ। ਤੇ ਜਿਨ੍ਹਾਂ ਨੇ ਅੱਜ ਤੱਕ ਪੰਥ ਤੋਂ ਕਦੇ ਕੁਝ ਲਿਆ ਹੀ ਨਹੀਂ ਤੇ ਮੰਗਿਆ ਹੀ ਨਹੀਂ ਤੇ ਕਦੇ ਅੱਗੇ ਹੀ ਨਹੀਂ ਆਏ, ਪਰ ਉਹ ਪੰਥ ਦੀ ਚੜ੍ਹਦੀ ਕਲਾ ਲਈ ਅੱਜ ਵੀ ਕੰਮ ਕਰਦੇ ਤੇ ਪਿੱਛੇ ਰਹਿ ਕੇ ਕੰਮ ਕਰਦੇ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਸਰਦਾਰ ਮਨਪ੍ਰੀਤ ਸਿੰਘ ਇਯਾਲੀ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ। ਨਾ ਉਸ ਬੰਦੇ ਨੇ ਕਦੇ ਪਹਿਲਾਂ ਸਰਕਾਰਾਂ ਤੋਂ ਕੰਮ ਲਿਆ ਸੀ, ਨਾ ਮੈਨੂੰ ਲੱਗਦਾ ਉਹਨੇ ਅੱਗੇ ਕਦੇ ਲੈਣਾ, ਨਾ ਹੀ ਉਸ ਬੰਦੇ ਨੂੰ ਕਦੇ ਕਿਸੇ ਅਹੁਦੇ ਦਾ ਲਾਲਚ ਹੈ। ਉਹ ਬੰਦਾ ਸਿਰਫ ਨਿੱਜੀ ਸਵਾਰਥ ਤੋਂ ਉੱਪਰ ਉੱਠ ਕੇ ਪੰਜਾਬ ਵਾਸਤੇ ਕੰਮ ਕਰਨਾ ਚਾਹੁੰਦਾ ਹੈ ਤੇ ਮੈਂ ਨਿੱਜੀ ਤੌਰ ਤੇ ਐਪਰੀਸ਼ੀਏਟ ਵੀ ਕਰਦਾ ਇਸ ਗੱਲ ਨੂੰ ਕਿ ਬਹੁਤ ਅੱਛੀ ਗੱਲ ਹੈ। ਪਰ ਮੈਂ ਇੱਕ ਤੁਹਾਨੂੰ ਗੱਲ ਜ਼ਰੂਰ ਕਹਿਣੀ ਚਾਹੁੰਦਾ, ਫੋਨ ਕਰਕੇ ਤੁਹਾਨੂੰ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਤੋਂ ਮਾਫੀ ਮੰਗਣੀ ਚਾਹੀਦੀ ਹੈ। ਜੇ ਤੁਸੀਂ ਕਿਸੇ ਵਾਸਤੇ ਕੁਝ ਕੀਤਾ, ਤੁਸੀਂ ਇੱਕ ਕਦਮ ਚੱਲੇ ਸੀ ਨਾ, ਤਾਂ ਤੁਹਾਡੇ ਲਈ ਸਾਰੇ ਹਜ਼ਾਰਾਂ ਲੱਖਾਂ ਕਦਮ ਚੱਲੇ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਮਾਫੀ ਵੀ ਚਾਹੁੰਦਾ ਜੇ ਮੈਂ ਨਿੱਜੀ ਤੌਰ ਤੇ ਕੋਈ ਗੱਲ ਕਹਿਤੀ ਹੋਵੇ।